ਗੁਰਦਾਸਪੁਰ ਵਿੱਚ ਦਿਨ ਦਿਹਾੜੇ ਲੁੱਟ-ਖੋਹ ਦੀ ਘਟਨਾ ਵਾਪਰੀ ਹੈ। ਇੱਕ ਔਰਤ ਕੋਲੋਂ ਹਨੂਮਾਨ ਚੌਂਕ ਵਿੱਚ ਪਿਸਤੌਲ ਦੀ ਨੋਕ ਤੇ ਸੋਨੇ ਦੀ ਚੇਨ ਖੋਹੀ ਗਈ ਹੈ। ਇਹ ਔਰਤ ਆਪਣੀ ਬੇਟੀ ਨੂੰ ਟਿਊਸ਼ਨ ਤੋਂ ਲੈਣ ਜਾ ਰਹੀ ਸੀ ਤਾਂ ਰਸਤੇ ਵਿੱਚ ਦੋ ਨੌਜਵਾਨ ਮੋਟਰਸਾਈਕਲ ਤੇ ਆਏ। ਇਹਨਾਂ ਨੇ ਸਕੂਟਰੀ ਸਵਾਰ ਇਸ ਔਰਤ ਕੋਲੋਂ ਪਿਸਤੌਲ ਦੀ ਨੋਕ ਤੇ ਸੋਨੇ ਦੀ ਚੇਨ ਖੋਹੀ ਤੇ ਮੌਕੇ ਤੋਂ ਫਰਾਰ ਹੋ ਗਏ। ਜਦੋਂ ਔਰਤ ਨੇ ਇਹਨਾਂ ਨੌਜਵਾਨਾਂ ਦਾ ਆਪਣੀ ਸਕੂਟਰੀ ਤੇ ਪਿੱਛਾ ਕੀਤਾ ਤਾਂ ਇਹਨਾਂ ਨੇ ਪਿਸਤੌਲ ਦਿਖਾ ਕੇ ਉਸ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ। ਜਦੋਂ ਇਸ ਔਰਤ ਨੇ ਆਪਣੀ ਸਕੂਟਰੀ ਉਹਨਾਂ ਵਿੱਚ ਮਾਰਨ ਦੀ ਕੋਸ਼ਿਸ਼ ਕੀਤੀ ਤਾਂ ਸਕੂਟਰੀ ਸਲਿੱਪ ਹੋ ਗਈ ਤੇ ਇਹ ਔਰਤ ਡਿੱਗਣ ਕਾਰਨ ਜ਼ਖਮੀ ਹੋ ਗਈ। ਉਸ ਦੀ ਬਾਂਹ ਤੇ ਕਾਫੀ ਜ਼ਿਆਦਾ ਸੱਟ ਲੱਗੀ ਹੈ। ਇਸ ਔਰਤ ਦੀ ਪਹਿਚਾਣ ਸੋਨਮ ਗੁਪਤਾ ਵਜੋਂ ਹੋਈ ਹੈ, ਜਿਹੜੀ ਕਿ ਗੁਰਦਾਸਪੁਰ ਦੀ ਸ਼੍ਰੀ ਰਾਮ ਕਲੋਨੀ ਦੀ ਨਿਵਾਸੀ ਹੈ। ਘਟਨਾ ਦੀ ਸੂਚਨਾ ਮਿਲਦੇ ਸਾਰ ਹੀ ਪੁਲਿਸ ਮੌਕੇ ਤੇ ਪਹੁੰਚ ਗਈ ਹੈ। ਪੁਲਿਸ ਵੱਲੋਂ ਆਸ-ਪਾਸ ਲੱਗੇ ਹੋਏ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ। ਸੀਸੀਟੀਵੀ ਫੁਟੇਜ ਵਿੱਚ ਦੋ ਨੌਜਵਾਨ ਦਿਖਾਈ ਦਿੱਤੇ ਨੇ, ਜਿਨ੍ਹਾਂ ਦੇ ਮੂੰਹ ਬੰਨੇ ਹੋਏ ਨੇ। ਪੁਲਿਸ ਅਧਿਕਾਰੀ ਦਾ ਆਖਣਾ ਹੈ ਕਿ ਇਹਨਾਂ ਝਪਟਮਾਰਾਂ ਨੂੰ ਜਲਦ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ। ਇਸ ਸਬੰਧ ਵਿੱਚ ਪੀੜਤ ਔਰਤ ਸੋਨਮ ਗੁਪਤਾ ਅਤੇ ਗੁਰਦਾਸਪੁਰ ਦੇ ਐਸਐਚਓ ਦਵਿੰਦਰ ਪ੍ਰਕਾਸ਼ ਦੇ ਬਿਆਨ ਵੀ ਸਾਹਮਣੇ ਆਏ ਨੇ। ਕੀ ਕੁਝ ਕਿਹਾ ਗਿਆ ਹੈ, ਤੁਹਾਨੂੰ ਵੀ ਸੁਣਾਉਂਦੇ ਹਾਂ। Jan Hetaishi ਦੇ ਲਈ ਸਾਡੇ ਸਹਿਯੋਗੀ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ।
ਮੇਰਾ ਨਾਮ ਸੋਨਮ ਗੁਪਤਾ, ਵਾਈਫ ਆਫ ਸਮੀਰ ਗੁਪਤਾ। ਮੈਂ ਸ਼੍ਰੀ ਰਾਮ ਕਲੋਨੀ, ਸਿਵਲ ਲਾਈਨਸ, ਗੁਰਦਾਸਪੁਰ ਉੱਥੇ ਰਹਿਣ ਵਾਲੀ। ਮੇਰੀ ਬੇਟੀ ਟਿਊਸ਼ਨ ਤੇ ਗਈ ਸੀ, ਮੈਂ ਉਹਨੂੰ ਟਿਊਸ਼ਨ ਤੋਂ ਲੈਣ ਆਈ ਸੀ। ਮੈਂ ਹਨੂਮਾਨ ਚੌਂਕ ਤੋਂ ਗੀਤਾ ਭਵਨ ਰੋਡ ਨੂੰ ਆਉਣਾ ਸੀ। ਸਿਟੀ ਹਾਰਟ, ਹਨੂਮਾਨ ਚੌਂਕ 'ਚ ਸਿਟੀ ਹਾਰਟ ਹੈ ਨਾ, ਉੱਥੇ ਮੇਰੀ ਦੋ ਜਣਿਆਂ ਨੇ ਚੇਨ ਲਾਹੀ ਹੈ। ਮੈਂ ਬੜਾ ਸ਼ੋਰ ਮਚਾਇਆ, ਮੇਰੀ ਚੇਨ ਲਾਹ ਲਈ, ਕੋ ਪਲੀਜ਼ ਕੋਈ ਫੜੋ, ਮੇਰੀ ਚੇਨ ਲਾਹ ਲਈ। ਮੈਂ ਉਹਨਾਂ ਨੂੰ ਫੋਲੋ ਕਰਦੀ ਰਹੀ। ਦੋ ਜਾਣੇ ਹੀ ਬਾਈਕ ਤੇ। ਪਿਛਲੇ ਵਾਲੇ ਨੇ ਮੈਨੂੰ ਗਨ ਦਿਖਾਈ ਹੈ, ਪਰ ਬੜੀ ਦੇਰ ਮੈਨੂੰ ਗਨ ਦਿਖਾਉਂਦਾ ਰਿਹਾ, ਪਰ ਮੈਂ ਤਾਂ ਵੀ ਉਹਨਾਂ ਨੂੰ ਫੋਲੋ ਕਰਦੀ ਰਹੀ, ਮੈਂ ਡਰੀ ਨਹੀਂ।
ਟਾਈਮ ਕਿੰਨਾ ਟਾਈਮ ਕਿੰਨਾ?
ਫਿਰ ਉਸ ਉਸ ਤੋਂ ਬਾਅਦ ਮੈਂ ਕਿੰਨੀ ਦੇਰ ਉਹਨਾਂ ਨੂੰ ਫੋਲੋ ਕਰਦੀ ਰਹੀ।
ਅੱਛਾ।
ਉੱਥੇ ਇੱਕ ਮਨਿਆਰੀ ਦੀ ਦੁਕਾਨ ਹੈ, ਉੱਥੇ ਉਹਨਾਂ ਨੇ ਉਹਨਾਂ ਦੀ ਸਪੀਡ ਸਲੋ ਹੋਈ ਹੈ। ਫਿਰ ਨਾ ਉੱਥੇ ਕਿਸੇ ਨੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਫਿਰ ਕੰਟੀਨਿਊ ਸਪੀਡ ਕਰ ਲਈ ਆਪਣੀ ਬਾਈਕ, ਪਰ ਮੈਂ ਨਹੀਂ ਰੁਕੀ, ਮੈਂ ਉਹਨਾਂ ਨੂੰ ਫੋਲੋ ਕਰਦੀ ਰਹੀ। ਫਿਰ ਐ- ਇਸ ਵਾਲੀ ਗੀਤਾ ਭਵਨ ਰੋਡ ਤੇ ਆ ਕੇ ਬਹੁਤ ਸਪੀਡ ਤੇ ਮੈਂ ਉਹਨਾਂ ਨੇ ਕੰਟੀਨਿਊਸਲੀ ਮੈਨੂੰ ਗਨ ਦਿਖਾਉਂਦੇ ਰਹੇ, ਪਰ ਮੈਂ ਫਿਰ ਵੀ ਉਹਨਾਂ ਨੂੰ ਫੋਲੋ ਕਰਦੀ ਰਹੀ। ਫਿਰ ਉਸ ਤੋਂ ਬਾਅਦ ਕੋਈ ਮਤਲਬ ਅੱਗੇ ਨਹੀਂ ਆਇਆ। ਮੈਂ ਕਿੰਨੀ ਦੇਰ ਸ਼ੋਰ ਮਚਾਉਂਦੀ ਰਹੀ, ਪਲੀਜ਼ ਕੋਈ ਫੜੋ, ਮੇਰੀ ਚੇਨ ਹੀ ਲਾਹ ਲਈ।
ਮਤਲਬ ਗਨ ਕਰਕੇ ਕੋਈ ਅੱਗੇ ਨਹੀਂ ਆਇਆ?
ਗਨ ਦੇਖ ਕੇ ਕੋਈ ਅੱਗੇ ਨਹੀਂ ਆਇਆ, ਪਰ ਮੈਂ ਨਹੀਂ ਡਰੀ। ਮੇਰੀ ਐਕਟਿਵਾ ਉਹਨਾਂ ਦੀ ਬਾਈਕ ਦੇ ਨਾਲ ਵੱਜ ਗਈ, ਮੈਂ ਡਿੱਗ ਗਈ।
ਤੁਸੀਂ ਆਪ ਮਾਰਿਆ ਧੱਕਾ?
ਮੈਂ ਆਪ, ਮੈਂ ਜੇ ਭਈਆ ਮੈਂ ਡਿੱਗਦੀ ਨਾ, ਮੈਂ ਉਹਨਾਂ ਨੂੰ ਫੋਲੋ ਕਰਦੀ ਰਹਿੰਦੀ। ਗਨ ਦੇਖ ਕੇ ਤੇ ਕੀ ਡਰਨਾ ਸੀ, ਮੈਂ ਡਰੀ ਨਹੀਂ ਸੀ।
ਮੇਰੀ ਐਕਟਿਵਾ ਉਹਨਾਂ ਦੀ ਬਾਈਕ ਦੇ ਨਾਲ ਵੱਜ ਗਈ, ਮੈਂ ਡਿੱਗ ਗਈ। ਜੇ ਮੈਂ ਨਾ ਡਿੱਗਦੀ ਤੇ ਮੈਂ ਉਹਨਾਂ ਨੂੰ ਕਾਫੀ ਦੇਰ ਫੋਲੋ ਕਰਦੀ। ਉਹਨਾਂ ਦੀ ਗਨ ਦੇਖ ਕੇ ਕਿਸੇ ਨੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਨਹੀਂ ਕੀਤੀ।
ਦੋ ਮੋਟਰਸਾਈਕਲ ਦੀ ਕੱਤੇ ਦੋ ਮੋਨੇ?
ਦੋ ਐ ਨਹੀਂ ਮੈਂ ਦੇਖਿਆ, ਨਾ ਹੀ ਮੇਰੀ ਉਹਨਾਂ ਦੀ ਨੰਬਰ ਪਲੇਟ ਤੇ ਨਜ਼ਰ ਗਈ। ਉਹਨਾਂ ਨੇ ਮੂੰਹ ਬੰਨੇ ਦੇ ਸੀ।
ਕੰਪਲੇਂਟ ਕੀਤੀ, ਪੁਲਿਸ ਆਈ ਆ?
ਹਾਂਜੀ, ਪੁਲਿਸ ਆਈ ਹੈ, ਉਹਨਾਂ ਨੇ ਸਾਰਾ ਕੁਝ ਨੋਟ ਕੀਤਾ।
ਟਾਈਮ ਕਿੰਨੇ ਵਜੇ ਦਾ ਸੀ?
ਟਾਈਮ ਟਾਈਮ ਬੇਟਾ, ਤੂੰ ਮੈਨੂੰ ਕਿੰਨੇ ਵਜੇ ਕਾਲ ਕੀਤੀ ਸੀ?
ਔਰ ਟਾਈਮ ਕਿੰਨੇ ਕੁ ਵਜੇ ਦਾ?
ਇੱਕ ਘੰਟਾ ਪਹਿਲਾਂ ਹੋਣਾ।
ਤੂੰ ਮੈਨੂੰ ਸਾਢੇ ਬਾਰਾਂ ਕਾਲ ਕੀਤੀ ਸੀ।
थर्टी टू मिनट्स पहले कॉल की थी, रुको।
ਸਾਢੇ ਬਾਰਾਂ ਤੋਂ ਬਾਅਦ ਦੀ ਗੱਲ ਹੈ।
वन फोर्टी थ्री पे आपको मैंने कॉल की।
ਹੁਣ ਤੋਂ ਕਰੀਬ ਅੱਧਾ ਘੰਟਾ ਪਹਿਲਾਂ ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀ ਕਿ ਗੀਤਾ ਭਵਨ ਰੋਡ ਤੇ ਇੱਕ ਲੇਡੀ ਹੈਗੀ ਹੈ, ਜਿਹੜੇ ਕਿ ਸੱਟ ਲੱਗੀ ਹੈ ਉਹਦੇ ਦੇਖ ਕੇ ਸਕੂਟਰੀ ਤੋਂ ਔਰ ਉਹਦੀ ਜਿਹੜੀ ਚੈਨੀ ਸਨੈਚ ਕੀਤੀ ਗਈ ਹੈ। ਜੋ ਮੈਂ ਮੌਕੇ ਤੇ ਅਸੀਂ ਸਾਰੀ ਪੁਲਿਸ ਦੇ ਆਪਣੇ ਪੀਸੀਆਰ ਨੂੰ ਔਰ ਮੈਂ ਖੁਦ ਵੀ ਇਸ ਮੌਕੇ ਤੇ ਆ ਕੇ ਦੇਖਿਆ, ਜਿਹੜੇ ਵਿਕਟਿਮ ਉਹਨਾਂ ਨੂੰ ਮਿਲ ਲਿਆ ਔਰ ਉਹਨਾਂ ਨੇ ਦੱਸਿਆ ਕਿ ਜਿਹੜਾ ਹਨੂੰਮਾਨ ਚੌਂਕ ਦੇ ਵਿੱਚ ਸਿਟੀ ਐਡਰੈਸ ਹੈ, ਉਹਦੇ ਸਾਹਮਣੇ ਇਹਨਾਂ ਦੀ ਸਨੈਚਿੰਗ ਹੋਈ ਹੈ ਔਰ ਉਹਨਾਂ ਨੇ ਉਹਨਾਂ ਨੂੰ ਫੋਲੋ ਕੀਤਾ, ਜੋ ਇੱਥੇ ਆ ਕੇ ਉਹਨਾਂ ਦੀ ਜਿਹੜੀ ਸਕੂਟੀ ਤਿਲਕ ਗਈ, ਉਹ ਉੱਥੇ ਡਿੱਗ ਗਏ ਨੇ ਔਰ ਉਹ ਜਿਹੜੇ ਬੰਦਿਆਂ ਦੀ ਅਸੀਂ ਸੀਸੀਟੀਵੀ ਫੁਟੇਜ ਦੀ ਮਦਦ ਨਾਲ ਉਹਨਾਂ ਨੂੰ ਟ੍ਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਕੀ ਪਛਾਣ ਕੀ ਹੋਈ ਇਹਨਾਂ ਦੀ? ਮੋਨੇ?
ਇਹਨਾਂ ਦੀ ਇਹ ਦੋਨੇ ਮੋਨੇ ਵਿਅਕਤੀ ਨੇ ਔਰ ਫਰੰਟ ਵਾਲੇ ਨੇ ਜਿਹੜੇ ਬਲੂ ਕਲਰ ਦੀ ਜੀਨ ਪਾਈ ਹੋਈ ਆ, ਪਿੱਛੇ ਵਾਲੇ ਬਲੈਕ ਕਲਰ ਦੀ ਔਰ ਨੈਕਸਟ ਜਿਹੜਾ ਸਾਹਮਣੇ ਚਲਾ ਰਿਹਾ ਆ, ਉਹਨੇ ਵਾਈਟ ਕਲਰ ਦੀ ਸ਼ਰਟ ਪਾਈ ਆ ਔਰ ਜਿਹੜਾ ਉਹਦੇ ਪਿੱਛੇ ਜਿਹੜਾ ਪਿਲੀਅਨ ਡਰਾਈਵਰ ਰਾਈਡਰ ਹੈਗਾ, ਉਹਨੇ ਚੈੱਕ ਸ਼ਰਟ ਪਾਈ ਹੋਈ ਹੈ। ਦੋਨਾਂ ਨੇ ਮੂੰਹ ਬੰਨੇ ਹੋਏ ਨੇ ਔਰ ਇਹਦੇ ਨਾਲ ਹੀ ਜਿਹੜਾ ਉਹਨਾਂ ਦਾ ਬਾਈਕ ਹੈ, ਉਹਦੇ ਉਹਦੇ ਉੱਤੇ ਜਿਹੜਾ ਅੱਗੇ ਅੱਗੇ ਪਿੱਛੇ ਨੰਬਰ ਨਹੀਂ ਹੈਗੇ ਜੀ।
ਮਹਿਲਾ ਦੇ ਕਹਿਣ ਮੁਤਾਬਕ ਇਹਨਾਂ ਕੋਲ ਕੋਈ ਅਸਲਾ ਵਗੈਰਾ ਵੀ ਹੈਗਾ ਸੀ?
ਮਤਲਬ ਇਹ ਤਾਂ ਹੁਣ ਅੱਗੇ ਇਨਵੈਸਟੀਗੇਸ਼ਨ ਦੇ ਵਿੱਚ ਦੇਖਾਂਗੇ। ਜੋ ਮਤਲਬ ਜੋ ਸੀਸੀਟੀਵੀ ਫੁਟੇਜ ਦੇਖ ਰਹੇ ਆ, ਇਹਦੇ ਮੁਤਾਬਿਕ ਤਾਂ ਨਹੀਂ ਕੁਝ ਦੇਖ ਰਿਹਾ, ਬਟ ਕੋਈ ਗੱਲ ਨਹੀਂ, ਜੇ ਹੋਇਆ ਵੀ ਤਾਂ ਉਹ ਵੀ ਬਰਾਬਰ ਉਸੇ ਤਰੀਕੇ ਨਾਲ ਉਹਨੂੰ ਡੈਲਟ ਕੀਤਾ ਜਾਵੇਗਾ। Thank you.
ਮੇਰਾ ਨਾਮ ਸੋਨਮ ਗੁਪਤਾ, ਵਾਈਫ ਆਫ ਸਮੀਰ ਗੁਪਤਾ। ਮੈਂ ਸ਼੍ਰੀ ਰਾਮ ਕਲੋਨੀ।